ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਪਿੰਡ ਗਿੱਦੜਵਿੰਡੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਜਿੱਥੇ ਕਿ ਦੋ ਚੋਰਾਂ ਨੇ ਇੱਕ ਘਰ ਵਿੱਚੋਂ ਮੋਟਰਸਾਈਕਲ ਚੋਰੀ ਕੀਤਾ ਸੀ ਤੇ ਉਸ ਟਾਈਮ ਪਰਿਵਾਰ ਦੇ ਮੈਂਬਰਾਂ ਨੂੰ ਪਤਾ ਲੱਗ ਗਿਆ ਸੀ ਤੇ ਦੋਨੇ ਹੀ ਭਰਾਵਾਂ ਨੇ ਉਹਨਾਂ ਚੋਰਾਂ ਦਾ ਜਦੋਂ ਪਿੱਛਾ ਕੀਤਾ ਤਾਂ ਪਿੱਛਾ ਕਰਦੇ ਕਰਦੇ ਉਹਨਾਂ ਦੀ ਆਪਸ ਵਿੱਚ ਝਪਟ ਹੋ ਗਈ ਤੇ ਚੋਰਾਂ ਨੇ ਕਿਸੇ ਮਾਰੂ ਹਥਿਆਰ ਦੇ ਨਾਲ ਇੱਕ ਨੌਜਵਾਨ ਤੇ ਵਾਰ ਕਰ ਦਿੱਤਾ ਸੀ, ਜਿਸ ਕਰਕੇ ਉਸ ਨੌਜਵਾਨ ਦੀ ਮੌਤ ਹੋ ਗਈ ਸੀ। ਭਾਵੇਂ ਕਿ ਪੁਲਿਸ ਥਾਣਾ ਸਿੱਧਵਾਂ ਬੇਟ ਦੀ ਪੁਲਿਸ ਨੇ ਉਸ ਸਮੇਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਸੀ ਤੇ ਨਾਲ ਹੀ ਜਿਹੜੀ ਆ ਡੂੰਘਾਈ ਦੇ ਨਾਲ ਤਫਤੀਸ਼ ਜਾਰੀ ਕਰ ਦਿੱਤੀ ਸੀ ਤੇ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਉਹਨਾਂ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਸਭ ਕਾਸੇ ਲਈ ਜਾਣਕਾਰੀ ਦੇਣ ਲਈ ਸਾਡੇ ਮਾਣਯੋਗ ਜਗਰਾਉਂ ਦੇ ਐਸਐਸਪੀ ਸਰਦਾਰ ਨਵਨੀਤ ਸਿੰਘ ਜੀ ਬੈਂਸ ਉਹਨਾਂ ਸੰਬੰਧੀ ਪ੍ਰੈਸ ਕਾਨਫਰੰਸ ਕਰਕੇ ਕੀ ਜਾਣਕਾਰੀ ਦਿੰਦੇ ਹੋਏ ਕੀ ਕਹਿੰਦੇ ਆ, ਤੁਸੀਂ ਵੀ ਸੁਣੋ।
ਚਲੋ ਜੀ।
ਥਾਣਾ ਸਿੱਧਵਾਂ ਬੇਟ ਦੀ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ 9/7/2024 ਤਕਰੀਬਨ ਸਵੇਰੇ 4 ਵਜੇ ਗਿੱਦੜਵਿੰਡੀ ਪਿੰਡ ਦੇ ਵਿੱਚ ਕਾਬਲ ਸਿੰਘ ਉਹਨਾਂ ਦੇ ਘਰ ਦੇ ਅੰਦਰ ਇੱਕ ਚੋਰੀ ਦੀ ਵਾਰਦਾਤ ਨੂੰ ਦੋ ਅਣਪਛਾਤੇ ਵਿਅਕਤੀਆਂ ਨੇ ਅੰਜਾਮ ਦਿੱਤਾ ਸੀ। ਉਹਨਾਂ ਦੇ ਘਰ ਦੇ ਵਿੱਚ ਖੜਾ ਹੋਇਆ ਬੁਲੇਟ ਮੋਟਰਸਾਈਕਲ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਚੋਰੀ ਕਰ ਲਿਆ ਗਿਆ ਸੀ ਤੇ ਜਦੋਂ ਚੋਰੀ ਕਰਕੇ ਲੈ ਕੇ ਜਾ ਰਹੇ ਸਨ ਤਾਂ ਉਹਨਾਂ ਦੇ ਸੁਪੁੱਤਰ ਅੰਗਰੇਜ਼ਪਾਲ ਸਿੰਘ ਅਤੇ ਸੁਖਵਿੰਦਰ ਸਿੰਘ ਦੋਨੋਂ ਚੋਰਾਂ ਦੇ ਮਗਰ ਲੱਗ ਗਏ। ਕਾਫੀ ਦੇਰ ਤੱਕ ਦੋਹਾਂ ਨੇ ਚੋਰਾਂ ਦਾ ਪਿੱਛਾ ਕੀਤਾ ਤੇ ਪਿੰਡ ਗਿੱਦੜਵਿੰਡੀ ਦੇ ਨੇੜੇ ਦੋਹੋਂ ਗਰੁੱਪਸ ਦੇ ਵਿੱਚ ਝੜਪ ਹੋ ਗਈ।
ਇਸ ਝੜਪ ਦੇ ਵਿੱਚ ਸੁਖਵਿੰਦਰ ਸਿੰਘ ਦੇ ਚੋਟ ਜਿਹੜੀ ਸੀਗੀ ਉਹ ਜ਼ਿਆਦਾ ਲੱਗ ਗਈ। ਇਹਨਾਂ ਚੋਟ ਦੇ ਕਾਰਨ ਸੁਖਵਿੰਦਰ ਸਿੰਘ ਦੀ ਡੀਐਮਸੀ ਜਾਂਦੇ ਜਾਂਦੇ ਮੌਤ ਹੋ ਗਈ। ਇਸ ਇਨਸੀਡੈਂਟ ਨੂੰ ਮੁੱਖ ਰੱਖਦੇ ਹੋਏ ਮੁਕੱਦਮਾ ਨੰਬਰ 111 ਮਿਤੀ 9/7/2024 ਅੰਡਰ ਸੈਕਸ਼ਨ 103(1), 331(4), 305 EB, 35 BNS ਦੇ ਤਹਿਤ ਥਾਣਾ ਸਿੱਧਵਾਂ ਬੀਟ ਦੇ ਵਿੱਚ ਦਰਜ ਕੀਤਾ ਗਿਆ ਤੇ ਉਹਦੀ ਜਿਹੜੀ ਤਫਤੀਸ਼ ਹੈਗੀ ਹੈ ਉਹ ਐਸਐਚਓ ਸਿੱਧਵਾਂ ਬੀਟ ਨੂੰ ਦਿੱਤੀ ਗਈ। ਡੀਐਸਪੀ ਜਗਰਾਉਂ ਅਤੇ ਐਸਐਚਓ ਸਿੱਧਵਾਂ ਬੀਟ ਤੇ ਟੀਮ ਨੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਕੇਸ ਨੂੰ ਵਧੀਆ ਟਾਈਮ ਦੇ ਵਿੱਚ ਕਰੈਕ ਕੀਤਾ ਤੇ ਦੋ ਦੋਸ਼ੀਆਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ। ਇਹ ਦੋਸ਼ੀਆਂ ਦੇ ਨਾਂ ਹਨ ਦਵਿੰਦਰ ਸਿੰਘ ਉਰਫ ਕਾਕਾ ਅਤੇ ਜਸਪ੍ਰੀਤ ਸਿੰਘ ਉਰਫ ਜੈਸੀ। ਦੋਨੋਂ ਹੀ ਮੋਹੀ ਪਿੰਡ ਦੇ ਰਹਿਣ ਵਾਲੇ ਹਨ। ਇਹਨਾਂ ਪਾਸੋਂ ਚੋਰੀ ਕੀਤਾ ਹੋਇਆ ਬੁਲੇਟ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ। ਜੋ ਦਵਿੰਦਰ ਸਿੰਘ ਹੈ, ਉਹਦੀ ਉਮਰ 26 ਸਾਲ ਹੈ। ਉਹਦੇ ਉੱਤੇ ਇੱਕ ਪਹਿਲੇ ਰੇਪ ਦਾ ਵੀ ਪਰਚਾ ਦਰਜ ਹੈ। ਦੋਸ਼ੀ ਜਸਪ੍ਰੀਤ ਸਿੰਘ ਦੀ ਉਮਰ 21 ਸਾਲ ਹੈ। ਇਹਦੇ ਉੱਤੇ ਕੋਈ ਪਹਿਲੇ ਪਰਚਾ ਦਰਜ ਨਹੀਂ। ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਤੇ ਸਾਰੀ ਜੋ ਐਵੀਡੈਂਸ ਹੈਗਾ ਉਹ ਕਲੈਕਟ ਕੀਤਾ ਜਾ ਰਿਹਾ।
ਸਰ, ਚੋਰੀ ਕਰਨ ਦੀ ਨੀਅਤ ਨਾਲ ਉਧਰ ਗਏ ਸੀ ਕਿ ਵੈਸੇ ਕੋਈ ਹੋਰ ਕੰਮ ਗਏ ਸੀ ਉਧਰ ਬਸ?
ਜੇ ਇਹਨਾਂ ਦੇ ਘਰ ਦੇ ਵਿੱਚ ਤਾਂ ਚੋਰੀ ਕਰਨ ਦੀ ਨੀਅਤ ਨਾਲ ਹੀ ਗਏ ਸੀਗੇ। ਇਹਨਾਂ ਨੇ ਜਦੋਂ ਦੇਖਿਆ ਤਾਂ ਬੁਲੇਟ ਮੋਟਰਸਾਈਕਲ ਦੇ ਵਿੱਚ ਚਾਬੀ ਲੱਗੀ ਹੋਈ ਸੀ ਤੇ ਉਸੇ ਚਾਬੀ ਦਾ ਇਸਤੇਮਾਲ ਕਰਕੇ ਮੋਟਰਸਾਈਕਲ ਭਜਾਉਣ ਲੱਗੇ ਸੀ।
ਕਿਸ ਚੀਜ਼ ਨਾਲ ਹਮਲਾ ਕੀਤਾ ਸਰ ਇਹਨਾਂ ਨੇ? ਆਇਆ
ਉਹ ਅਜੇ ਪੁੱਛਗਿੱਛ ਦੇ ਵਿੱਚ।
ਇਹ ਦੋਸ਼ੀ ਕੀ ਕੰਮ ਕਰਦੇ ਆ ਜੀ?
ਦੋਸ਼ੀ ਲੇਬਰ ਦਾ ਹੀ ਕੰਮ।
ਲੇਬਰ ਦਾ ਕੰਮ।